ਇਲਜ਼ਾਮ ਲਗਾਈ ਜਾ ਰਹੀ ਨੇ ਦਿਲਜੀਤ ਸਿੰਘ ਦੀ ਮਾਂ ਕੋਈ ਕੋਈ ਮੈਂ ਕਿਸੇ ਨੂੰ ਕੁਝ ਨਹੀਂ ਕਹਿਣਾ ਵਾਹਿਗੁਰੂ ਦਾ ਸਤਾਨ ਹੈ ਉਹੀ ਰੱਖ ਹੈ ਸੇਵਾ ਨਿਰਵਿਘਨ ਜਾਰੀ ਰਹੇਗੀ ਜਾਰੀ ਰਹੇਗੀ ਬਿਲਕੁਲ ਪ੍ਰਮਾਤਮਾ ਦਾ ਭਰੋਸਾ ਹੈ ਸਰਦਾਰਾਂ ਦੇ ਵਾਂਗ ਹਮਲਾ ਹੋਇਆ ਜੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਵਾਹਿਗੁਰੂ ਨਾਲ ਹੈ ਇਹ ਇਸ ਦੇਵ ਸਿੰਘ ਦੀ ਹਿੰਸਾ ਦੇ ਲਾਗੇ ਸੀਗੇ ਪਰ ਉਹਨਾਂ ਨੂੰ ਨਹੀਂ ਉਹਨਾਂ ਨੇ ਕੁਝ ਕਿਹਾ ਸੁਭੀਸ਼ ਸਿੰਘ ਬਾਦਲ ਦੇ ਕੋਲ ਇਹ ਤੇ ਇਹ ਤੇ ਕੁਝ ਨਹੀਂ ਮੈਂ ਕਹਿਣਾ ਕਿ ਜੀ ਜੀ ਇੱਕ ਵਾਰ ਜੋ ਤੁਸੀਂ ਤੁਸੀਂ ਜੋ ਮੂਝੋ ਕਹੀ ਜੈਣਾ ਤੁਹਾਨੂੰ ਪਤਾ ਜੀ ਜੀ ਨਹੀਂ ਸਾਡੀ ਕਹਿੰਦਾ ਇਹ ਮਕਸਦ ਸੀਗਾ ਕਿ ਸਿੱਧਾ ਨਿਸ਼ਾਨਾ ਸੁਬੀ ਬਾਦਲ ਸੀਗੇ ਕਿਸਾ ਸਾਭ ਨਹੀਂ ਸੀ ਇਹ ਸਾਡੀ ਕਹਿੰਦਾ ਇਹ ਤਾਂ ਇਹ ਤਾਂ ਤੁਸੀਂ ਠੀਕ ਹੀ ਕਹਿ ਰਹੇ ਹੋ ਜੀ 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 ਪਰ ਵਾਹਿਗੁਰੂ ਨਾਲ ਕੀ ਲੱਗਦਾ ਜੀ ਇਸ ਤਰ੍ਹਾਂ ਸੇਵਾ ਕੀਤੀ ਜਾ ਰਹੀ ਹੈ ਸੇਵਾ ਦੇ ਵਿੱਚ ਅਜਿਹੀ ਹਰਕਤ ਹੋਣਾ ਚਲੋ ਇਹ ਵਾਹਿਗੁਰੂ ਆਪ ਦੇਖੂਗਾ ਬਹੰਤੀ ਇਹ ਆ ਮੈਂ ਤਾਂ ਅੰਦਰ ਬਾਬਾ ਗੁਰਵਖ ਸਿੰਘ ਦੇ ਬੋਂਗੇ ਜਿਹਾ ਮੈਨੂੰ ਉੱਥੇ ਟੈਲੀਫੋਨ ਗਿਆ ਤਾਂ ਮੈਂ ਤੁਰੰਤ ਇੱਥੇ ਨੂੰ ਆਇਆ ਪੁਲਿਸ ਦੀ ਤਫ਼ਤੀਸ਼ ਵੀ ਤੇ ਅਸੀਂ ਆਪਣੇ ਸੋਰਸਾਂ ਤੋਂ ਵੀ ਸਾਰੀ ਪਤਾ ਕਰਾਂਗੇ ਕਿਉਂਕਿ ਪੁਲਿਸ ਮੇਰੇ ਘਰੋਂ ਫੜ ਕੇ ਲੈ ਗਈ ਆ ਤੇ ਉਹ ਜੋ ਤਫ਼ਤੀਸ਼ ਦੇ ਵਿੱਚ ਆਊਗਾ ਉਸ ਤੋਂ ਬਾਅਦ ਆ ਪਰ ਮੈਂ ਕਹਿ ਸਕਦਾ ਗੁਰੂ ਰਾਮਦਾਸ ਪਾਤਸ਼ਾਹ ਅੰਗਸਾਗਿਆ ਸਰਦਾਰ ਸغبੀ ਸਿੰਘ ਬਾਦਲ ਦੇ ਜਿਹੜੇ ਅਡੋਲ ਹਾਲੇ ਵੀ ਬੈਠੇ ਆ ਸੋ ਗੁਰੂ ਸਾਹਿਬ ਸਾਖਸ਼ਾਤ ਤੌਰ ਤੇ ਉੱਤੇ ਲਕਿਨ ਉਹ ਸਾਹਮਣੇ ਪ੍ਰਤੱਖ ਜਿਹੜੇ ਆ ਉਹ ਹੋਏ ਆ ਇਸ ਕਰਕੇ ਇਹ ਘਟਨਾ ਜਿਹੜੀ ਕਿਸ ਤੰਗ ਨਾ ਹੋਈ ਇਹ ਹੁਣ ਪੁਲਿਸ ਸਾਰੀ ਗਾਂਹ ਦੀ ਗਾਂ ਦੱਸੋ ਕੀ ਸਾਲ ਲੱਗਦਾ ਕਿ ਸੁਰੱਖਿਆ ਪ੍ਰਬੰਧ ਤਾਂ ਵੱਡੀ ਤਰ੍ਹਾਂ ਹੀ ਹੋਈ ਸੁਰੱਖਿਆ ਪ੍ਰਬੰਧ ਅਹ ਮੈਂ ਹੁਣ ਵੀ ਦੇਖ ਰਿਹਾ ਆ ਪਿਆ ਇੱਥੇ ਪ੍ਰਬੰਧ ਜਿਹੜਾ ਆ ਉਹ ਇੰਤਜ਼ਾਮ ਲਗਾਈ ਜਾ ਰਹੀ ਨੇ ਤੇ ਜੀ ਸੀ ਦੀਮਾ ਕੋਈ ਕੋਈ ਬਈ ਕਿਸੇ ਨੂੰ ਕੁਝ ਨਹੀਂ ਕਹਿਣਾ ਬਈ ਗੁਰੂ ਦਾ ਸਥਾਨ ਹੈ ਉਹੀ ਰੱਖਾ ਹੈ ਸੇਵਾ ਨਿਰਵਿਘਨ ਜਾਰੀ ਰਹੇਗੀ ਜਾਰੀ ਰਹੇਗੀ ਬਿਲਕੁਲ ਪ੍ਰਮਾਤਮਾ ਦਾ ਭਰੋਸਾ ਹੈ ਸਰਹੱਦਾਂ ਦੇ ਵਿੱਚ ਹਮਲਾ ਹੋਇਆ ਜੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਵਾਹਿਗੁਰੂ ਨਾਲ ਹੈ ਇਹ ਇਸ ਦੇਵ ਸਿੰਘ ਸਿੰਘ ਤੇ ਲਾਗੇ ਸੀਗੇ ਪਰ ਉਹਨਾਂ ਨੂੰ ਨਹੀਂ ਉਹਨਾਂ ਨੇ ਕੁਝ ਕਿਹਾ ਸੁਬੀਰ ਸਿੰਘ ਬਾਦਲ ਦੇ ਕੋਲ ਹੀ ਇਹ ਤੇ ਇਹ ਤੇ ਕੁਝ ਨਹੀਂ ਮੈਂ ਕਹਿ ਰਾ ਕਿ ਜੀ ਜੀ ਜੋ ਤੁਸੀਂ ਤੁਸੀਂ ਜੋ ਮੂចੋ ਕਹੀ ਜਾਣਾ ਤੁਹਾਨੂੰ ਪਤਾ ਜੀ ਜੀ ਨਹੀਂ ਸਾਡੀ ਕਹਿੰਦਾ ਇਹ ਮਕਸਦ ਸੀਗਾ ਕਿ ਸਿੱਧਾ ਨਿਸ਼ਾਨਾ ਸੁਬੀਰ ਬਾਦਲ ਸੀਗੇ ਸਿੰਘ ਸਾਹਿਬ ਨਹੀਂ ਸੀਗੇ ਸਾਡੀ ਕਹਿੰਦਾ ਇਹ ਤੇ ਇਹ ਤੇ ਤੁਸੀਂ ਠੀਕ ਹੀ ਕਹਿ ਰਹੇ ਹੋ ਜੀ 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 ਪਰ ਵਾਹਿਗੁਰੂ ਨਾਲ ਕੀ ਲੱਗਦਾ ਜੀ ਇਤਨਾ ਸੇਵਾ ਕੀਤੀ ਜਾ ਰਹੀ ਹੈ ਸੇਵਾ ਦੇ ਵਿੱਚ ਅਜੇ ਹੀ ਹਰਕਤ ਹੋਣਾ ਚਲੋ ਇਹ ਵਾਹਿਗੁਰੂ ਆਪ ਦੇਖੂਗਾ ਦੇਖੋ ਬੈਂਤੀ ਆ ਮੈਂ ਤਾਂ ਅੰਦਰ ਬਾਬਾ ਗੁਰਵਖ ਸਿੰਘ ਦੇ ਬੁੰਗੇ ਚ ਸਗਾ ਮੈਨੂੰ ਉਥੇ ਟੈਲੀਫੋਨ ਗਿਆ ਤਾਂ ਮੈਂ ਤੁਰੰਤ ਇੱਥੇ ਨੂੰ ਆਇਆ ਪੁਲਿਸ ਦੀ ਤਫਤੀਸ਼ ਵੀ ਤੇ ਅਸੀਂ ਆਪਣੇ ਸੋਰਸਾਂ ਤੋਂ ਵੀ ਸਾਰੀ ਪਤਾ ਕਰਾਂਗੇ ਕਿਉਂਕਿ ਪੁਲਿਸ ਮੇਰੇ ਘਰੋਂ ਫੜ ਕੇ ਲੈ ਗਈ ਆ ਤੇ ਉਹ ਜੋ ਤਫਤੀਸ਼ ਦੇ ਵਿੱਚ ਆਊਗਾ ਉਸ ਤੋਂ ਬਾਅਦ ਆ ਪਰ ਮੈਂ ਕਹਿ ਸਕਦਾ ਗੁਰੂ ਰਾਮਦਾਸ ਪਾਤਸ਼ਾਹ ਅੰਗਸਾਗਿਆ ਸਰਦਾਰ ਸਕਬੀਰ ਸਿੰਘ ਬਾਦਲ ਜਿਹੜੇ ਅਡੋਲ ਹਾਲੇ ਵੀ ਬੈਠੇ ਆ ਸੋ ਗੁਰੂ ਸਾਹਿਬ ਸਾਖਸ਼ਾਤ ਤੌਰ ਤੇ ਉੱਤੇ ਲਕਿਨ ਸਾਹਮਣੇ ਪ੍ਰਤੱਖ ਜਿਹੜੇ ਆ ਉਹ ਹੋਇਆ ਇਸ ਕਰਕੇ ਇਹ ਘਟਨਾ ਜਿਹੜੀ ਕਿਸ ਤੰਗ ਨਾ ਹੋਈ ਹੁਣ ਪੁਲਿਸ ਸਾਰੀ ਗਾਂ ਦੀ ਗਾਂ ਦੱਸੋ ਕਿਸ ਸਾਡੇ ਕਿ ਸੁਰੱਖਿਆ ਪ੍ਰਬੰਧ ਤਾਂ ਵੱਡੀ ਤਾਈ ਹੋਈ ਸੁਰੱਖਿਆ ਪ੍ਰਬੰਧ ਆ ਮੈਂ ਹੁਣ ਵੀ ਦੇਖ ਰਿਹਾ ਆ ਪਿਆ ਇੱਥੇ ਪ੍ਰਬੰਧ ਜਿਹੜਾ ਆ ਉੱਪਰ ਇਲਜ਼ਾਮ ਲਗਾਈ ਜਾ ਰਹੀ ਨਹੀਂ ਤੇ ਜੀ ਸੀ ਮੈਂ ਕੋਈ ਕੋਈ ਮੈਂ ਕਿਸੇ ਨੂੰ ਕੁਝ ਨਹੀਂ ਕਹਿਣਾ ਵਾਹਿਗੁਰੂ ਦਾ ਸਤਾਨ ਹੈ ਉਹੀ ਰੱਖਾ ਹੈ ਸੇਵਾ ਨਿਰਵਿਘਨ ਜਾਰੀ ਰਹੇਗੀ ਜਾਰੀ ਰਹੇਗੀ ਬਿਲਕੁਲ ਪ੍ਰਮਾਤਮਾ ਦਾ ਭਰੋਸਾ ਹੈ ਸਰਫਾਮ ਦੇਵਾ 'ਤੇ ਹਮਲਾ ਹੋਇਆ ਜੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਵਾਹਿਗੁਰੂ ਨਾਲ ਹੈ ਕਿ ਇਹ ਇਸudev Singh ਕਿ ਹਿੰਸਾ ਦੇ ਲਾਗੇ ਸੀਗੇ ਪਰ ਉਹਨਾਂ ਨੂੰ ਨਹੀਂ ਉਹਨਾਂ ਨੇ ਕੁਝ ਕਿਹਾ ਸੁਭੀਰ ਬਾਦਲ ਦੇ ਕੋਲ ਇਹ ਤੇ ਇਹ ਤੇ ਕੁਝ ਨਹੀਂ ਮੈਂ ਕਹਿਣਾ ਕਿ ਜੀ ਜੀ ਜੋ ਤੁਸੀਂ ਤੁਸੀਂ ਜੋ ਮੂចੋ ਕਹੀ ਜਾ ਰਹੇ ਥੋਨੂੰ ਪਤਾ ਜੀ ਜੀ ਨਹੀਂ ਸਾਡੇ ਕਹਿੰਦਾ ਇਹ ਮਕਸਦ ਸੀਗਾ ਕਿ ਸਿੱਧਾ ਨਿਸ਼ਾਨਾ ਸੁਭੀਰ ਬਾਦਲ ਸੀਗੇ ਹਿੰਸਾ ਸਾਹਿਬ ਨਹੀਂ ਸੀਗੇ ਸਾਡੇ ਕਹਿੰਦੇ ਇਹ ਤੇ ਇਹ ਤੇ ਤੁਸੀਂ ਠੀਕ ਹੀ ਕਹਿ ਰਹੇ ਹੋ ਜੀ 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 ਪਰ ਵਾਹਿਗੁਰੂ ਨਾਲ ਕੀ ਲੱਗਦਾ ਜੀ ਇਸ ਤਰ੍ਹਾਂ ਸੇਵਾ ਕੀਤੀ ਜਾ ਰਹੀ ਹੈ ਸੇਵਾ ਦੇ ਵਿੱਚ ਅਜੇ ਹੀ ਹਰਕਤ ਹੋਣਾ ਚਲੋ ਇਹ ਵਾਹਿਗੁਰੂ ਆਪ ਦੇਖੂਗਾ ਦੇਖੋ वेंटिया ਮੈਂ ਤਾਂ ਅੰਦਰ ਬਾਬਾ ਗੁਰਵਖ ਸਿੰਘ ਦੇ ਬੁੰਗੇ ਚ ਸਗਾ ਮੈਨੂੰ ਉੱਥੇ ਟੈਲੀਫੋਨ ਗਿਆ ਤਾਂ ਮੈਂ ਤੁਰੰਤ ਇੱਥੇ ਨੂੰ ਆਇਆ ਪੁਲਿਸ ਦੀ ਤਫਤੀਸ਼ ਵੀ ਤੇ ਅਸੀਂ ਆਪਣੇ ਸੋਰਸਾਂ ਤੋਂ ਵੀ ਸਾਰੀ ਪਤਾ ਕਰਾਂਗੇ ਕਿਉਂਕਿ ਪੁਲਿਸ ਨੇ ਰਖਾ ਲੈ ਪੜ ਕੇ ਲੈ ਗਈ ਆ ਤੇ ਉਹ ਜੋ ਤਫਤੀਸ਼ ਦੇ ਵਿੱਚ ਆਊਗਾ ਉਸ ਤੋਂ ਬਾਅਦ ਆ ਪਰ ਮੈਂ ਕਹਿ ਸਕਦਾ ਗੁਰੂ ਰਾਮਦਾਸ ਪਾਸ਼ਾ ਅੰਗ ਸੰਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਆ ਦੋ ਹਾਲੇ ਵੀ ਬੈਠੇ ਆ ਸੋ ਗੁਰੂ ਸਾਹਿਬ ਸਾਖਸ਼ਾਤ ਤੌਰ ਤੇ ਉੱਤੇ ਲਕਿਨ ਉਹ ਸਾਹਮਣੇ ਪ੍ਰਤੱਖ ਜਿਹੜੇ ਆ ਉਹ ਹੋਇਆ ਇਸ ਕਰਕੇ ਇਹ ਘਟਨਾ ਜਿਹੜੀ ਕਿਸ ਤੰਗ ਨਾ ਹੋਈ ਹੁਣ ਪੁਲਿਸ ਸਾਰੀ ਗਾਂ ਦੀ ਗੱਲ ਦੱਸੋ ਕਿਸ ਸਾਡੇ ਕਿ ਸੁਰੱਖਿਆ ਪ੍ਰਬੰਧ ਤਾਂ ਵੱਡੀ ਕਾਈ ਹੋਈ ਸੁਰੱਖਿਆ ਪ੍ਰਬੰਧ ਅਹ ਮੈਂ ਹੁਣ ਵੀ ਦੇਖ ਰਿਹਾ ਆ ਪਿਆ ਇੱਥੇ ਪ੍ਰਬੰਧ ਜਿਹੜਾ ਆ